ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 14। ਇੱਕ ਸਵੇਰ ਪੁਲਿਸ ਨੇ ਗਿਆਨੀ ਪੂਰਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਰੇਡ ਇਤਨੀ ਸਾਝਰੇ ਤੇ ਫੁਰਤੀ ਨਾਲ ਪਈ ਕਿ ਲੋਕ ਦੰਗ ਰਹਿ ਗਏ। ਪੈਰ ਦੇ ਤੜਕੇ ਗਿਆਨੀ ਨੂੰ ਫੜਿਆ ਤੇ ਉਸ ਦੀ ਪੱਗ ਨਾਲ ਹੀ ਹੱਥ ਬੰਨ੍ਹ ਕੇ ਟਰੱਕ ਵਿੱਚ ਸੁੱਟ ਲਿਆ। ਟਰੱਕ ਤੁਰ ਗਿਆ। ਗਿਆਨੀ ਦਾ ਕਸੂਰ ਕੀ ਸੀ? ਲੋਕ ਤਰ੍ਹਾਂ ਤਰ੍ਹਾਂ ਦੇ ਲੱਖਣ ਲਾ ਰਹੇ ਸਨ। ਵੱਖੋ ਵੱਖ ਖਿਆਲਾਂ ਦੀ ਘੋੜ ਦੌੜ ਜਾਰੀ ਸੀ। ਲੋਕ ਹਨੇਰੇ ਵਿੱਚ ਹੱਥ ਪੈਰ ਮਾਰ ਰਹੇ ਸਨ। ਗੁਰਮੁਖ ਸਿੰਘ ਤੱਕ ਗੱਲ ਪੁੱਜੀ ਤਾਂ ਉਸਨੇ ਸੂਰਜ ਦੀ ਪਹਿਲੀ ਕਿਰਨ ਨਾਲ ਹੀ ਪੰਚਾਇਤ ਇਕੱਠੀ ਕਰ ਲਈ। ਸੱਥ ਵਿੱਚ ਮੇਲਾ ਲੱਗਿਆ ਹੋਇਆ ਸੀ। ਗਿਆਨੀ ਜੀ ਨੇ ਤਾਂ ਕਦੇ ਕੀੜੀ ਤੇ ਪੈਰ ਨਹੀਂ ਧਰਿਆ ਸੀ, ਪੁਲਿਸ ਨੇ ਉਹਨੂੰ ਕਿਉਂ ਫੜਿਆ? ਗੁਰਮੁਖ ਸਿੰਘ ਨੇ ਗੱਲ ਤੋਰੀ। ਬਿਰਧ ਬੰਦਾ ਹੈ, ਕਦੇ ਕਿਸੇ ਨੂੰ ਮਾੜੀ ਚੰਗੀ ਕਹਿੰਦਾ ਨਹੀਂ ਸੁਣਿਆ। ਉਹਨੇ ਤਾਂ ਯਾਰ ਪਿੰਡ ਦੀ ਰੂਹ ਹੀ ਬਦਲਤੀ, ਮਾੜੀ ਚੰਗੀ ਤਾਂ ਕੀ ਆਖਣੀ ਸੀ। ਜਿੰਨੇ ਮੁੰਡੇ ਆਪਣੇ ਪਿੰਡ ਅੰਮ੍ਰਿਤਧਾਰੀ ਆ, ਕਿਸੇ ਪਿੰਡ ਨਹੀਂ ਹੋਣੇ, ਨਹੀਂ ਤਾਂ ਮੰਡੀਰ ਖਾ ਕੇ ਨਸ਼ਿਆਂ ਵਾਲੀਆਂ ਗੋਲੀਆਂ ਟੋਇਆਂ ਟਿੱਬਿਆਂ 'ਚ ਹੀ ਡਿੱਗੀ ਰਹਿੰਦੀ ਸੀ। ਗਿਆਨੀ ਨੇ ਤਾਂ ਪਿੰਡ ਦਾ ਸੁਧਾਰ ਹੀ ਕੀਤਾ ਜਿੰਨਾ ਉਹ ਤੋਂ ਹੋ ਸਕਿਆ। ਚਲੋ ਚੱਲ ਕੇ ਥਾਣਿਓਂ ਤਾਂ ਪਤਾ ਕਰੀਏ, ਢੇਰੀ ਢਾਹ ਕੇ ਨਾ ਬੈਠੀਏ। ਕਨਸੋਹ ਲੈਣੀ ਆਪਣਾ ਫਰਜ਼ ਬਣਦਾ। ਇੱਕ ਕਾਵਾਂ ਰੌਲੀ ਮੱਚੀ ਹੋਈ ਸੀ। ਸਰਪੰਚ ਬੇਪਰਵਾਹ ਹੋ ਕੇ ਸੁਣ ਰਿਹਾ ਸੀ। ਸਰਪੰਚਾ, ਤੂੰ ਨਹੀਂ ਬੋਲਦਾ ਕੁਝ? ਉਹ ਤੂੰ ਕਿਹੜੀ ਸੋਚੀਂ ਪਿਆ ਹੋਇਆ? ਪਿੰਡ ਦਾ ਇੱਜ਼ਤਦਾਰ ਬੰਦਾ ਪੁਲਿਸ ਐਵੇਂ ਹੀ ਫੜ ਕੇ ਲੈ ਗਈ। ਸਰਪੰਚ ਉੱਠ ਕੇ ਖੜ੍ਹਾ ਹੋ ਗਿਆ। ਉਹ ਸੁਣੋ ਬਈ ਭਰਾਵੋ, ਗੱਲ ਸੁਣੋ। ਉਸਨੇ ਬੇਥਵਾ ਹੱਥ ਹਵਾ 'ਚ ਹਿਲਾਇਆ ਤਾਂ ਸ਼ਾਂਤੀ ਵਰਤ ਗਈ। ਪੁਲਿਸ ਬੇਵਕੂਫ ਨਹੀਂ ਜਿਹੜੀ ਬਾਇੱਜ਼ਤ ਬੰਦੇ ਨੂੰ ਬਿਨਾਂ ਗੱਲੋਂ ਗ੍ਰਿਫਤਾਰ ਕਰੂ। ਟੁੱਟੇ ਨਸ਼ੇ ਕਾਰਨ ਉਸ ਦੀ ਆਵਾਜ਼ ਪਾਟੇ ਢੋਲ ਵਾਂਗ ਪਰੜਾਈ। ਲਓ ਵੀ ਲੋਕੋ ਸੁਣ ਲਓ, ਕਰ ਲੋ ਘਿਓ ਨੂੰ ਭਾਂਡਾ, ਮੁਰਦਾ ਬੋਲੂ ਖੱਫਣ ਪਾੜੂ। ਇਹ ਤਾਂ ਪੁਲਿਸ ਦਾ ਬੰਦਾ ਆਪਣੇ ਹੱਕ 'ਚ ਕਦੋਂ ਬੋਲਿਆ? ਇਹ ਤਾਂ ਪੁਲਿਸ ਦਾ ਟੌਟ ਹੈ, ਪੂਰਾ ਚਮਚਾ। ਤਾਂ ਹੀ ਤਾਂ ਪੁਲਿਸ ਨੇ ਹਥਿਆਰ ਦਾ ਲਾਇਸੈਂਸ ਲੈ ਕੇ ਦਿੱਤਾ। ਲੋਕਾਂ ਦਾ ਅਸਲਾ ਥਾਣੇ ਜਮ੍ਹਾਂ ਹੈ ਤੇ ਇਹਨੂੰ ਲਾਇਸੈਂਸ ਲੈ ਕੇ ਦਿੰਦੇ ਆ। ਇੱਕ ਗਰਦੋ ਗੋਰ ਉੱਠ ਖੜ੍ਹੀ। ਸਰਪੰਚ ਕਸੂਤਾ ਫਸ ਗਿਆ। ਉਸਨੇ ਪਲੱਥਾ ਮਾਰਿਆ। ਓਏ ਲੋਕੋ, ਮੈਂ ਪੁਲਿਸ ਦਾ ਬੰਦਾ ਕਾਹਨੂੰ ਆ, ਤੁਹਾਨੂੰ ਸਰਾਸਰ ਭੁਲੇਖਾ ਹੈ। ਸਰਪੰਚ, ਮੈਨੂੰ ਤੁਸੀਂ ਬਣਾਇਆ ਕਿ ਪੁਲਿਸ ਨੇ? ਅਸੀਂ ਬਣਾਇਆ। ਫਿਰ ਮੈਂ ਪੁਲਿਸ ਵੱਲ ਦਾ ਕਿਉਂ ਹੂੰ? ਕਹੂੰ ਤਾਂ ਗੁਰਦੁਆਰੇ ਚੜ੍ਹ ਜਾਂਦਾ, ਗਾਂ ਦੀ ਪੂਛ ਨੂੰ ਹੱਥ ਲਾ ਦਿੰਦਾ, ਪਰ ਵੀਰ ਬਣ ਕੇ ਮੈਨੂੰ ਗਲਤ ਨਾ ਸਮਝੋ, ਜਿੱਥੇ ਮਰਜ਼ੀ ਹੈ ਚਾੜ੍ਹ ਲਓ। ਇੱਕ ਚੁੱਪ ਛਾ ਗਈ। ਤੁਸੀਂ ਮੇਰੇ ਗੋਲੀ ਨਿਸ਼ੰਗ ਮਾਰ ਦਿਓ, ਪਰ ਮੈਨੂੰ ਗਲਤ ਨਾ ਸਮਝੋ। ਜਿਹੜੀ ਰਿਵਾਲਵਰ ਦੀ ਗੱਲ ਹੈ ਉਹ ਇਹ ਆ ਵੀ ਪਿੰਡਾਂ ਵਿੱਚ ਹੋਣ ਲੱਗ ਪਈਆਂ ਵਾਰਦਾਤਾਂ। ਜੇ ਪਿੰਡ ਦੇ ਕਿਸੇ ਸੱਜਣ ਤੇ ਕੋਈ ਵਾਰ ਹੁੰਦਾ ਤਾਂ ਇੱਕ ਅੱਧੀ ਤਾਂ ਦਾਗ ਦਿਆਂਗੇ। ਹੋਰ ਦੱਸੋ। ਸਾਰਿਆਂ ਦੀ ਤਹਿ ਲੱਗ ਗਈ। ਸਾਰੇ ਅਵਾਕ ਖੜ੍ਹੇ ਸਨ, ਬੇਸੁਰਤਾਂ ਵਾਂਗ। ਮੈਂ ਆਪਦੇ ਪਿੰਡ ਵਾਲੇ ਭਰਾ ਛੱਡ ਕੇ ਪੁਲਿਸ ਨਾਲ ਕਿਉਂ ਰਲੂੰ? ਫੇਰ ਹੁਣ ਗਿਆਨੀ ਦਾ ਕੀ ਕਰੀਏ? ਗੁਰਮੁਖ ਸਿੰਘ ਨੇ ਪਹਿਲ ਕੀਤੀ। ਚਲੋ ਥਾਣੇ ਚੱਲ ਕੇ ਪਤਾ ਕਰਦੇ ਹਾਂ, ਹੋਰ ਕੋਈ ਰਾਹ ਹੀ ਨਹੀਂ। ਸਰਪੰਚ ਨੇ ਕਿਹਾ ਤਾਂ ਸਾਰਾ ਪਿੰਡ ਉੱਠ ਕੇ ਚਿੱਤੜ ਝਾੜਨ ਲੱਗ ਪਿਆ।
ਨਹੀਂ, ਉਹ ਤਾਂ ਬਾਹਲੇ ਹੋ ਜਾਵਾਂਗੇ, ਬਾਹਲਾ ਇਕੱਠ ਨਾ ਕਰੋ, 5-7 ਬੰਦੇ ਹੀ ਚੱਲੀਏ, ਗੁਰਮੁਖ ਸਿੰਘ ਨੇ ਕਿਹਾ। ਗੱਲ ਮੰਨ ਕੇ ਅੱਧਾ ਪਿੰਡ ਬੈਠ ਗਿਆ। ਪਿੰਡ ਦੇ 5-7 ਬੰਦੇ ਸਰਪੰਚ ਨਾਲ ਥਾਣੇ ਪਹੁੰਚ ਗਏ। ਦੂਰੋਂ ਸਰਪੰਚ ਨੇ ਥਾਣੇਦਾਰ ਜੰਗ ਸਿੰਘ ਨੂੰ ਕੋਈ ਗੁੱਝਾ ਇਸ਼ਾਰਾ ਕੀਤਾ, ਜਿਸ ਨੂੰ ਲੂੰਬੜ ਥਾਣੇਦਾਰ ਝੱਟ ਸਮਝ ਗਿਆ। ਉਸ ਨੇ ਦੁਪਹਿਰ ਤੱਕ ਪੰਚਾਇਤ ਦੀ ਬਾਤ ਨਾ ਪੁੱਛੀ, ਹੋਰ ਕੰਮ ਹੀ ਨਿਪਟਾਉਂਦਾ ਰਿਹਾ। ਦੁਪਹਿਰੇ ਰੋਟੀ ਖਾਣ ਤੋਂ ਬਾਅਦ ਉਸਨੇ ਪੰਚਾਇਤ ਬੁਲਾ ਲਈ। ਆ ਵੀ ਸਰਦਾਰੋ, ਹੁਕਮ ਕਰੋ, ਕਿਵੇਂ ਦਰਸ਼ਨ ਦਿੱਤੇ? ਪੂਰੀ ਪੰਚਾਇਤ ਵੱਲ ਥਾਣੇਦਾਰ ਨੇ ਤਿਰਛਾ ਤੀਰ ਚਲਾਇਆ। ਅਸੀਂ ਜੀ ਗਿਆਨੀ ਪੂਰਨ ਸਿੰਘ ਪਿੱਛੇ ਆਏ ਹਾਂ। ਸਰਪੰਚ ਵੀ ਥਾਣੇਦਾਰ ਨਾਲ ਯਾਰੀ ਨੰਗੀ ਨਹੀਂ ਹੋਣ ਦੇਣੀ ਚਾਹੁੰਦਾ ਸੀ। ਲੱਖਾਂ ਦੀ ਮੁੱਠੀ ਖੋਲ੍ਹ ਕੇ ਉਹ ਕੱਖ ਨਹੀਂ ਹੋਣ ਦੇਣੀ ਚਾਹੁੰਦਾ ਸੀ। ਦੇਖੋ ਸਰਪੰਚ ਸਾਹਿਬ, ਉਸ ਨੂੰ ਅਸੀਂ ਠੋਸ ਰਿਪੋਰਟ ਦੇ ਆਧਾਰ 'ਤੇ ਗ੍ਰਿਫਤਾਰ ਕਰਕੇ ਲਿਆਏ ਹਾਂ। ਅੱਜ ਤਹਿਕੀਕਾਤ ਕਰਕੇ ਸਵੇਰੇ ਛੱਡ ਦਿਆਂਗੇ। ਬੇਕਸੂਰਾਂ ਨੂੰ ਫੜਨ ਦਾ ਸਾਨੂੰ ਕੋਈ ਸ਼ੌਕ ਨਹੀਂ। ਅਸੀਂ ਵੀ ਅੱਗੇ ਜਵਾਬਦੇਹ ਹਾਂ, ਬਾਲ ਬੱਚੜਦਾਰ ਹਾਂ। ਅਸੀਂ ਵੀ ਸਰਕਾਰੋਂ ਨੌਕਰੀ ਕਰਕੇ ਬੱਚੇ ਪਾਲਣੇ ਹਾਂ। ਥਾਣੇਦਾਰ ਨੇ ਸਾਰੇ ਪ੍ਰੈਸ ਕਰ ਦਿੱਤੇ। ਉਹਦੇ ਤੇ ਦੋਸ਼ ਕੀ ਆ? ਸਰਪੰਚ ਨੇ ਪੁੱਛਿਆ। ਓਏ ਸਰਪੰਚ ਸਾਹਿਬ, ਸਾਡੀਆਂ ਵੀ ਕੋਈ ਸੀਕ੍ਰੀਟ ਹੁੰਦੀਆਂ ਨਾ, ਹੁਣ ਪੋਤੜੇ ਫਰੋਲੋ, ਫੇਰ ਵੀ ਪਤਾ ਤਾਂ ਲੱਗੇ। ਸਾਡੀ ਮਜਬੂਰੀ ਸਮਝੋ, ਉੱਪਰਲਿਆਂ ਕੰਜਰਾਂ ਦਾ ਹੁਕਮ ਆ ਬਈ ਬਾਹਰ ਕਿਸੇ ਨੂੰ ਭੇਦ ਨਹੀਂ ਦੇਣਾ। ਤੁਹਾਡੇ ਪਿੰਡ ਦਾ ਕੋਈ ਗੁਰਮੁਖ ਸਿੰਘ ਵੀ ਹੈਗਾ? ਥਾਣੇਦਾਰ ਨੇ ਤੁਰੰਤ ਗੱਲ ਬਦਲੀ। ਆ ਬੈਠਾ। ਕਿਉਂ? ਸਾਰੇ ਹੱਦੋਂ ਵੱਧ ਹੈਰਾਨ ਹੋ ਗਏ। ਲੈ ਬਈ ਗੁਰਮੁਖ ਸਿੰਘ, ਤੇਰੇ ਦੋਨੋਂ ਮੁੰਡਿਆਂ ਬਾਰੇ ਮੈਨੂੰ ਕਈ ਵਾਰ ਸ਼ਿਕਾਇਤ ਆ ਚੁੱਕੀ ਆ ਵੀ ਅੱਤਵਾਦੀਆਂ ਨਾਲ ਸੰਬੰਧ ਰੱਖਦੇ ਆ। ਇਹ ਤੂੰ ਸਾਡੀ ਦਰਿਆ ਦਿਲੀ ਦੇਖ, ਅਸੀਂ ਹਾਲੇ ਤੀਕ ਹੱਥ ਨਹੀਂ ਪਾਇਆ। ਥਾਣੇਦਾਰ ਨੇ ਇੱਕ ਹੋਰ ਪੜੁੱਲ ਸੁੱਟ ਦਿੱਤਾ। ਵੱਡੇ ਦਾ ਤਾਂ ਪਤਾ ਨਹੀਂ ਜੀ, ਪਰ ਛੋਟਾ ਤਾਂ ਹੁਣ ਵਿਆਹ ਤੋਂ ਬਾਅਦ ਘਰੇ ਹੀ ਰਹਿੰਦਾ। ਹੁਣ ਤਾਂ ਸੁੱਖ ਨਾਲ ਇੱਕ ਕਾਕੇ ਦਾ ਬਾਪ ਹੈ, ਕਦੇ ਘਰੋਂ ਨਹੀਂ ਨਿਕਲਿਆ ਬੱਤੀ ਸੁਲੱਖਣਾ। ਗੁਰਮੁਖ ਸਿੰਘ ਨੇ ਸਫਾਈ ਦਿੱਤੀ। ਮੈਂ ਤਾਂ ਤੈਨੂੰ ਉਹੀ ਦੱਸਿਆ ਬਈ ਮਾੜੀ ਮੋਟੀ ਡੈਰੀ ਤੇ ਅਸੀਂ ਕਿਸੇ ਨੂੰ ਕਦੇ ਫੜ ਕੇ ਨਹੀਂ ਲਿਆਂਦਾ। ਤੁਸੀਂ ਬੇਚਿੰਤ ਹੋ ਕੇ ਘਰ ਨੂੰ ਜਾਓ। ਬਾਬੇ ਨੂੰ ਕੱਲ੍ਹ ਨੂੰ ਛੱਡ ਦਿਆਂਗੇ, ਉਹਨੂੰ ਵੱਡੇ ਸਾਹਿਬ ਆਉਣ ਤੇ ਪੁੱਛਗਿੱਛ ਕਰਕੇ ਤੋਰ ਦਿਆਂਗੇ। ਜੇ ਉਹਨੂੰ ਅਸੀਂ ਵੱਡੇ ਸਾਹਿਬ ਆਉਣ ਵੇਲੇ ਤੱਕ ਪੇਸ਼ ਕਰ ਦਈਏ, ਹੁਣ ਛੱਡ ਦਿੰਦੇ। ਸਰਪੰਚ ਨੇ ਵੀ ਦੱਲਿਆਂ ਵਾਲਾ ਦਾਅ ਖੇਡਿਆ। ਉਹ ਕੀ ਫਰਕ ਆ, ਤੁਹਾਡੇ ਕੋਲੇ ਕੀ ਸਾਡੇ ਕੋਲੇ ਕੀ, ਕਾਹਨੂੰ ਬੇਸ਼ਰਮੀ ਦਿੰਦੇ ਹੋ? ਤੁਹਾਡੀ ਮਰਜ਼ੀ ਆ, ਕਿਹੜਾ ਕੋਈ ਜ਼ੋਰ ਆ, ਸਰਪੰਚ ਨੇ ਆਖਿਆ। ਜੇ ਮੇਰੇ ਹੱਥ ਵੱਸ ਹੁੰਦਾ ਜਿਵੇਂ ਕਹਿੰਦੇ ਸੀ ਕਰ ਲੈਂਦੇ, ਪਰ ਡੁੱਬੀ ਤਾਂ ਜੇ ਸਾਹ ਨਾ ਆਇਆ। ਹੋਰ ਹੁਕਮ ਕਰੋ, ਚਾਹ ਪੀਓਗੇ? ਨਹੀਂ ਮਿਹਰਬਾਨੀ। ਪੰਚਾਇਤ ਤੁਰ ਆਈ। ਲੈ ਦੇਖ ਲਓ ਹੁਣ ਬਈ ਮੇਰੀ ਪੁਲਿਸ ਨਾਲ ਕਿੰਨੀ ਕੁ ਬਣਦੀ ਹੈ ਜਾਂ ਮੇਰੀ ਪੁਲਿਸ ਕਿੰਨੀ ਕੁ ਮੰਨਦੀ ਹੈ, ਤੁਹਾਡੇ ਸਾਹਮਣੇ ਹੀ ਆ। ਸਰਪੰਚ ਦੋਨੋਂ ਪਾਸਿਓਂ ਖੁਸ਼ ਸੀ। ਗਿਆਨੀ ਗ੍ਰਿਫਤਾਰ ਕਰਵਾ ਦਿੱਤਾ ਸੀ ਤੇ ਸਾਰੇ ਪਿੰਡ ਵੱਲੋਂ ਵੀ ਸੱਚਾ ਰਹਿ ਗਿਆ ਸੀ। ਕਿਹੜਾ ਕੀਲੂ ਏ ਦਮੂਹੇ ਸੱਪ ਨੂੰ? ਮੈਂ ਤਾਂ ਸਮੁੰਦਰ ਪੀ ਕੇ ਡਕਾਰ ਨਾ ਮਾਰਾਂ, ਮੈਂ ਤਾਂ ਮੂਤ ਦੀ ਧਾਰ ਮਾਰਾਂ, ਸਾਰਾ ਪਿੰਡ ਰੋੜ੍ਹ ਦਿਆਂ। ਇਹ ਮੇਰੀ ਰੀਸ ਕਿਵੇਂ ਕਰਨਗੇ? ਸਰਪੰਚ ਦਿਨ ਢਲਦੇ ਨਾਲ ਹੀ ਕਈ ਕਰੜੇ ਪੈਗ ਮਾਰ ਗਿਆ ਸੀ। ਰੱਬ ਦਿਆ ਬੰਦਿਆ, ਬੇਕਸੂਰਾਂ ਨਾਲ ਵੈਰ ਨਹੀਂ ਕਮਾਈਦਾ। ਗੁਰਬਾਣੀ ਕਹਿੰਦੀ ਹੈ, ਨਿਰਵੈਰੇ ਸੰਗ ਵੈਰ ਕਮਾਏ ਦਾ ਘਰ ਆਪਣੇ ਲੁੱਕੀ ਲਾਏ। ਜਿਹੜਾ ਨਿਰਵੈਰ ਨਾਲ ਵੈਰ ਕਮਾਉਂਦਾ ਨਾ, ਉਹ ਆਪਦੇ ਘਰੇ ਆਪ ਹੀ ਅੱਗ ਲਾਉਂਦਾ। ਸਰਪੰਚਣੀ ਨੇ ਵਰਜਿਆ। ਤੂੰ ਆਪਦੀਆਂ ਜਤੀ ਸਤੀ ਗੱਲਾਂ ਆਪਦੇ ਕੋਲ ਰੱਖਿਆ ਕਰ, ਸਰਪੰਚਣੀ ਚੁੱਪ ਕਰ ਗਈ। ਉਸਨੇ ਧੁਖਦੀ ਚਿਖਾ ਵਾਂਗ ਹਉਕਾ ਲਿਆ। ਰਾਤ ਨੂੰ 9 ਕੁ ਵਜੇ ਗਿਆਨੀ ਨੂੰ ਸ਼ਿਕੰਜੇ ਵਿੱਚ ਅੜਾ ਦਿੱਤਾ। ਉਸ ਤੋਂ ਕੋਈ ਗੱਲ ਨਹੀਂ ਪੁੱਛੀ ਸੀ, ਉਸ ਨੂੰ ਕੋਈ ਗੱਲ ਦੱਸੀ ਨਹੀਂ ਸੀ। ਗਿਆਨੀ ਨੇ ਵੀ ਬੂਕ ਲਾਪ ਕਰਨ ਦੀ ਕੋਈ ਜ਼ਰੂਰਤ ਨਾ ਸਮਝੀ। ਸ਼ਿਕੰਜੇ ਨਾਲ ਖਿੱਚੇ ਸਰੀਰ ਦੇ ਅੰਗ ਅੰਗ ਚੋਂ ਵਰੋਲੇ ਵਾਂਗ ਲਾਟਾਂ ਉੱਠੀਆਂ। ਪੀੜਾਂ ਦਾ ਹਨੇਰ ਤੂਫਾਨ ਵਾਂਗ ਦਿਲ ਦਿਮਾਗ ਨੂੰ ਚੜ੍ਹਿਆ। ਸਿਰੜੀ ਗਿਆਨੀ ਨੇ ਸਰੀਰ ਦੀ ਤਾਣ ਸੂਰਮੇ ਯੋਧਿਆਂ ਨਾਲ ਜੋੜ ਲਈ। ਉਸਨੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੱਤੀ ਤਵੀ ਤੇ ਬੈਠਿਆਂ ਦੇ ਚਰਨ ਜਾ ਫੜੇ। ਉਹ ਸੀਸ ਤਲੀ ਤੇ ਰੱਖੀ ਮੋਛੇ ਪਾਉਂਦੇ ਜਾ ਰਹੇ ਬਾਬਾ ਦੀਪ ਸਿੰਘ ਸੰਗ ਜਾ ਰਲਿਆ। ਮੁੱਖੋਂ ਰੁਕ ਰੁਕ ਕੇ ਗੁਰਬਾਣੀ ਕਿਰ ਰਹੀ ਸੀ। ਪੂਰੇ 2 ਘੰਟੇ ਬਾਅਦ ਥਾਣੇਦਾਰ ਨੇ ਇਸ਼ਾਰੇ ਨਾਲ ਗਿਆਨੀ ਸ਼ਿਕੰਜੇ ਚੋਂ ਲੁਹਾਇਆ ਤਾਂ ਉਹ ਚਫਾਲ ਧਰਤੀ ਤੇ ਡਿੱਗ ਪਿਆ। ਬਿਰਧ ਸਰੀਰ ਉਸ ਦਾ ਲੱਕੜ ਵਾਂਗ ਆਕੜ ਗਿਆ ਸੀ। ਸਿੱਧਾ ਸਾਹ ਨਹੀਂ ਸੀ ਆ ਰਿਹਾ ਤੇ ਉਹ ਪੀੜਾਂ ਗਰਾਸਿਆ ਵਾਹਿਗੁਰੂ ਵਾਹਿਗੁਰੂ ਜਪੀ ਜਾ ਰਿਹਾ ਸੀ। ਉਸ ਦੀ ਦਸਤਾਰ ਲਹਿ ਕੇ ਪਿੱਛੇ ਡਿੱਗ ਪਈ ਸੀ ਤੇ ਕੇਸ ਖੁੱਲ੍ਹ ਕੇ ਖਿਲਰ ਗਏ ਸਨ। ਕੇਸ ਬੰਨ੍ਹਣ ਲਈ ਵੀ ਉਸ ਕੋਲ ਸਮਰੱਥਾ ਨਹੀਂ ਸੀ। ਕਿਉਂ ਗਿਆਨੀ, ਆਈ ਸੁਰਤ ਟਿਕਾਣੇ? ਥਾਣੇਦਾਰ ਦੇ ਹੱਥ ਵਿੱਚ ਡੰਡਾ ਘੁੱਕ ਰਿਹਾ ਸੀ। ਪਿਆਰ ਸਤਿਕਾਰ ਨਾਲ ਗੱਲ ਕਰਨ ਦਾ ਮੈਨੂੰ ਮੈਦ ਆ ਵੀ ਆਪਣਾ ਸਮਾਂ ਲੰਘ ਗਿਆ। ਗਿਆਨੀ ਸਾਰਾ ਸਾਹਸ ਇਕੱਠਾ ਕਰਕੇ ਬੋਲਿਆ, ਜਿਵੇਂ ਦਿਲ ਕਰਦਾ ਉਵੇਂ ਬੋਲ। ਤੁਸੀਂ ਕੀ ਚਾਹੁੰਦੇ ਹੋ? ਅੱਤਵਾਦੀਆਂ ਬਾਰੇ ਜਾਣਕਾਰੀ ਚਾਹੁੰਦੇ ਆ? ਸਿੱਧੀ ਤਰ੍ਹਾਂ ਦੱਸ ਦੇਵੇਂਗਾ ਵਾਹ ਭਲੀ, ਨਹੀਂ ਫਿਰ ਸਾਡੇ ਚੁਬਾਰੇ ਦੀ ਪਹਿਲੀ ਪੌੜੀ ਤੂੰ ਦੇਖ ਹੀ ਲਈ ਹੈ। ਅਸੀਂ ਬਿਰਧ ਕਰਕੇ ਲਿਹਾਜ਼ ਕਰਦੇ ਹਾਂ, ਬਾਕੀ ਤੇਰੀ ਮਰਜ਼ੀ ਆ। ਥਾਣੇਦਾਰ ਨੇ ਇੱਕੋ ਸਾਹ ਕਈ ਤੀਰ ਚਲਾ ਦਿੱਤੇ। ਅੱਤਵਾਦੀਆਂ ਬਾਰੇ ਮੈਨੂੰ ਪਤਾ ਹੀ ਕੱਖ ਨਹੀਂ, ਦੱਸੀਏ ਕੀ? ਉਹ ਬਾਬਾ ਕਾਹਨੂੰ ਆਪਦਾ ਤੇ ਨਾਲੇ ਸਾਡਾ ਵੈਰੀ ਬਣਦਾ, ਦੱਸ ਦੇ ਜੋ ਕੁਝ ਪਤਾ ਹੈ। ਮੁੰਸ਼ੀ ਨੇ ਮਿੱਠੀ ਕੁ ਧਿੱਤ ਖੇਡੀ। ਉਹ ਕਿਰਲੀ ਦੀ ਪੂਛ ਵਰਗੀਆਂ ਮੁੱਛਾਂ ਦੇ ਸਿਰੇ ਅੱਖਾਂ ਨਾਲ ਲਾਈ ਖੜ੍ਹਾ ਸੀ। ਜਵਾਨਾ, ਆਹ ਵਾਲ ਧੁੱਪ 'ਚ ਨਹੀਂ ਚਿੱਟੇ ਹੋਏ, ਤਜਰਬਿਆਂ ਦੇ ਕੀਤੇ ਵੇ ਐ। ਉਹ ਬਾਬਾ ਦੇਖ ਲੈ, ਫਿਰ ਨਾ ਕੱਟੇ ਵਾਂਗੂ ਰਿੰਗੀਂ। ਅਸੀਂ ਹਰ ਰੋਜ਼ ਆਹੀ ਵਿਹਾਰ ਕਰਿਆ ਕਰਾਂਗੇ। ਜੋ ਦਿਲ ਆਵੇ ਕਰੋ, ਪਰ ਝੂਠੀ ਗੱਲ ਮੈਂ ਨਹੀਂ ਮੂੰਹੋਂ ਕਹਿਣੀ। ਮਰਨ ਮਰਾਉਣ ਵਾਲਾ ਡਰ ਮੈਨੂੰ ਦਿਓ ਨਾ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਪਹਿਲਾਂ ਮਰਨਾ ਲਿਖਾ ਕੇ ਫਿਰ ਮਾਤ ਲੋਕ ਵਿੱਚ ਆਇਆ ਸ਼ੇਰਾ। ਗਿਆਨੀ ਨੂੰ ਫਿਰ ਸ਼ਿਕੰਜੇ ਵਿੱਚ ਦੇ ਦਿੱਤਾ। ਉਸ ਨੂੰ ਪਾਣੀ ਤੱਕ ਪੁੱਛਣ ਦੀ ਵੀ ਮਨਾਹੀ ਸੀ। ਥਾਣੇਦਾਰ ਨੇ ਡੀਐਸਪੀ ਨੂੰ ਫੋਨ ਮਿਲਾ ਲਿਆ। ਦੂਜੀ ਘੰਟੀ ਤੇ ਹੀ ਅੱਗੋਂ ਫੋਨ ਕਿਸੇ ਨੇ ਚੁੱਕ ਲਿਆ। ਹਾਂਜੀ, ਮੈਂ ਥਾਣੇਦਾਰ ਜੰਗ ਸਿੰਘ ਬੋਲ ਰਿਹਾ। ਆਪ ਬਹਾਦਰ ਨਾਲ ਗੱਲ ਕਰਾਓ, ਬੜਾ ਜ਼ਰੂਰੀ ਕੰਮ ਹੈ। ਹੋਲਡ ਰੱਖੋ, ਉੱਧਰੋਂ ਆਵਾਜ਼ ਆਈ। ਕਾਫੀ ਦੇਰ ਉਡੀਕ ਕਰਨ ਤੋਂ ਬਾਅਦ ਸਾਹਿਬ ਨੇ ਫੋਨ ਤੇ ਹੈਲੋ ਆਖੀ। ਸਾਹਿਬ ਬਹਾਦਰ, ਜੰਗ ਸਿੰਘ ਬੋਲ ਰਿਹਾ। ਹਾਂ ਬਈ, ਬੋਲੋ ਜੰਗ ਸਿੰਘ। ਇੱਕ ਠੋਸ ਮੁਖਬਰੀ ਤੇ ਇੱਕ ਬਜ਼ੁਰਗ ਫੜਿਆ, ਉਸ ਦੇ ਸੰਬੰਧ ਅੱਤਵਾਦੀਆਂ ਨਾਲ ਦੱਸੇ ਜਾਂਦੇ, ਉਹਦਾ ਕੀ ਕਰੀਏ ਹਜ਼ੂਰ?
ਇਹਨੇ ਤਾਂ ਨਹੀਂ ਕੋਈ ਵਾਰਦਾਤ ਕੀਤੀ? ਇਹਨੇ ਕੋਈ ਵਾਰਦਾਤ ਨਹੀਂ ਜੀ ਕੀਤੀ ਤੇ ਨਾ ਹੀ ਇਹ ਵਾਰਦਾਤ ਕਰਨ ਵਾਲਾ ਲੱਗਦਾ। ਬਸ ਅਸੀਂ ਤਾਂ ਇਹਦੇ ਸਬੰਧ ਸੁਣ ਕੇ ਇਹਨੂੰ ਚੁੱਕ ਲਿਆਏ ਹਾਂ। ਤੁਸੀਂ ਇਉਂ ਕਰੋ ਜੀ ਜਨਾਬ, ਇਹਨੂੰ ਵਕਤੀ ਤੌਰ 'ਤੇ ਛੱਡ ਦਿਓ। ਇਹਦੇ ਪਿੱਛੇ ਸੂਹੀਏ ਲਾਓ ਬਈ ਇਹ ਕਿੱਥੇ ਕਿੱਥੇ ਜਾਂਦਾ, ਕਿਹੜੇ ਕਿਹੜੇ ਬੰਦੇ ਨੂੰ ਮਿਲਦਾ, ਕੀ ਕੀ ਇਹਨਾਂ ਦੀਆਂ ਗੱਲਾਂ ਹੁੰਦੀਆਂ। ਜੋ ਹੁਕਮ ਹਜ਼ੂਰ। ਇੰਜ ਬੁੱਢੇ ਨੇ ਆਪਣੇ ਪੱਲੇ ਕੁਝ ਨਹੀਂ ਪਾਉਣਾ, ਸਿੱਧੀਆਂ ਗ੍ਰਿਫਤਾਰੀਆਂ ਨਾ ਕਰੀ ਜਾਓ, ਕੋਈ ਤਕਨੀਕ ਵੀ ਵਰਤੋ, ਸਮਝੇ? ਜੀ ਸਰਕਾਰ। ਫੋਨ ਕੱਟੇ ਗਏ। ਉਹ ਬਾਬੇ ਨੂੰ ਸ਼ਿਕੰਜੇ 'ਚੋਂ ਲਾਹ ਕੇ ਪਾਣੀ ਧਾਣੀ ਪਿਆਓ, ਥਾਣੇਦਾਰ ਨੇ ਹੁਕਮ ਕੀਤਾ ਤੇ ਇੱਕ ਸਿਪਾਹੀ ਸਖਤ ਹਦਾਇਤਾਂ ਦੇ ਕੇ ਸਰਪੰਚ ਵੱਲ ਨੂੰ ਤੋਰ ਦਿੱਤਾ। ਗਿਆਨੀ ਨੂੰ ਸ਼ਿਕੰਜੇ 'ਚੋਂ ਲਾਹ ਕੇ ਪਾਣੀ ਧਾਣੀ ਪਿਆਇਆ ਗਿਆ। ਵਿਹੜੇ ਦੇ ਇੱਕ ਖੂੰਜੇ ਮੰਜਾ ਤੇ ਖੇਸ ਦੇ ਕੇ ਪਾ ਦਿੱਤਾ। ਗਿਆਨੀ ਫਿਰ ਵੀ ਕੁਝ ਨਹੀਂ ਬੋਲਿਆ ਸੀ। ਉਹ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲਾ ਬੰਦਾ ਸੀ। ਸੂਰਜ ਚੜ੍ਹਨ ਸਾਰ ਹੀ ਸਰਪੰਚ ਆ ਗਿਆ। ਕਿਵੇਂ ਯਾਦ ਕੀਤਾ? ਉਸਨੇ ਦਫ਼ਤਰ ਵਿੱਚ ਥਾਣੇਦਾਰ ਦੇ ਸਾਹਮਣੇ ਬੈਠਦਿਆਂ ਪੁੱਛਿਆ। ਗੱਲ ਸੁਣ ਮੇਰੀ ਧਿਆਨ ਨਾਲ, ਥਾਣੇਦਾਰ ਨੇ ਸਰਪੰਚ ਦੇ ਪੱਟ ਤੇ ਹੱਥ ਮਾਰਿਆ। ਬੋਲ। ਸਾਹਿਬ ਕਹਿੰਦਾ ਵੀ ਊਂ ਤਾਂ ਇਸ ਬੁੱਢੇ ਨੇ ਸਾਡੇ ਕੁਝ ਪੱਲੇ ਨਹੀਂ ਪਾਉਣਾ। ਇਹਦਾ ਰੱਸਾ ਲਾਓ ਤੇ ਫਿਰ ਇਸ ਤੇ ਕਰੜੀ ਨਜ਼ਰ ਰੱਖੋ, ਕਿੱਥੇ ਜਾਂਦਾ, ਕੀ ਕਰਦਾ, ਕਿਹਨੂੰ ਕਿਹਨੂੰ ਮਿਲਦਾ। ਹੋਰ ਫਿਰ ਇਹਨੂੰ ਪੱਕੇ ਪੈਰੀਂ ਪਵਾਂਗੇ। ਫੇਰ ਮੈਨੂੰ ਕਾਹਦੇ ਲਈ ਬੁਲਾਇਆ? ਉਹ ਸਰਪੰਚਾ, ਧਰਮ ਨਾਲ ਜਮਾਂ ਹੀ ਜਵਾਕਾਂ ਵਾਲੀ ਗੱਲ ਕਰਤੀ ਤੂੰ ਤਾਂ। ਸਰਪੰਚ ਹੱਸ ਪਿਆ। ਸਾਹਿਬ ਹੈਗਾ ਬੰਦਾ ਸੱਤਾਂ ਪੱਤਣਾਂ ਦਾ ਤਾਰੂ, ਬਹੁਤ ਲੰਮੀ ਸੋਚਦਾ। ਤੂੰ ਇੰਜ ਕਰ, ਦੱਸ, ਤੂੰ ਇਹਨੂੰ ਲੈ ਜਾ ਪਿੰਡ, ਜਾ ਕੇ ਭੱਲ ਬਣਾ ਲਈਂ ਵੀ ਮੈਂ ਇਹਨੂੰ ਛੁਡਾ ਕੇ ਲਿਆਇਆ। ਪਿੰਡ 'ਚ ਸਿੱਧਾ ਹੀ ਹੀਰੋ ਬਣ ਜਾਏਗਾ। ਇਸ ਕੰਜਰ ਨਾਲ ਮੇਲ ਜੋਲ ਵਧਾ, ਨੇੜਤਾ ਕਰ, ਫਿਰ ਸਾਰਾ ਭੇਦ ਬਾਹਰ ਕੱਢ, ਕਿਸੇ ਨੂੰ ਕੋਈ ਸ਼ੱਕ ਨਹੀਂ ਹੋਊ। ਪੁੰਨ ਨਾਲੇ ਫਲੀਆਂ, ਸਮਝ ਗਿਆ? ਬਿਲਕੁਲ, ਪਰ ਮੈਂ ਤਾਂ ਪਿੰਡ ਵਾਲਿਆਂ ਨੂੰ ਇਹੋ ਹੀ ਕਿਹਾ ਬਈ ਆਪਣੀ ਬਣਦੀ ਨਹੀਂ, ਆਪਾਂ ਬਿਲਕੁਲ ਜ਼ਾਹਰ ਹੀ ਨਹੀਂ ਹੋਣ ਦਿੰਦੇ, ਫਿਕਰ ਨਾ ਕਰ। ਜਦੋਂ ਸਰਪੰਚ ਗਿਆਨੀ ਕੋਲ ਗਿਆ ਤਾਂ ਉਹ ਉਖੜੀ ਪੀੜ੍ਹੀ ਵਾਂਗ ਇਕੱਠਾ ਜਿਹਾ ਹੋਇਆ ਪਿਆ ਸੀ, ਪਰ ਪਾਣੀ ਧਾਣੀ ਪੀਣ ਕਰਕੇ ਤੇ ਸੂਰਜ ਦੇ ਨਿਘਾਸ ਕਰਕੇ ਉਹ ਵਾਹਵਾ ਸੰਭਲ ਚੁੱਕਿਆ ਸੀ। ਧੁੱਪ ਦੇ ਸੇਕ ਨਾਲ ਖਿੱਚੇ ਹੱਡ ਰੈਲੇ ਹੋ ਗਏ ਸਨ। ਗਿਆਨੀ ਜੀ, ਕਾਇਮ ਹੋ? ਕਾਇਮ ਕੁਮ ਕਾਹਦੇ ਆ ਸਰਪੰਚ ਸਾਹਿਬ, ਬਿਨਾਂ ਗੱਲੋਂ ਕੜੱਕੇ 'ਚ ਦੇ ਦਿੱਤਾ ਦੁਸ਼ਟਾਂ ਨੇ, ਕਿਤੇ ਅੱਧੀ ਰਾਤੋਂ ਜਾ ਕੇ ਲਾਹਿਆ, ਮੇਰਾ ਤਾਂ ਜੋੜ ਜੋੜ ਹਿੱਲਿਆ ਪਿਆ। ਫੇਰ ਪਤਾ ਨਹੀਂ ਰੱਬ ਆਸਰੇ ਕੀ ਮਨ ਮਿਹਰ ਪੈ ਗਈ, ਮੰਜਾ ਬਿਸਤਰਾ ਦਿੱਤਾ ਜਾ ਕੇ। ਗਿਆਨੀ ਦੀ ਦੁਰਦਸ਼ਾ ਸੁਣ ਕੇ ਸਰਪੰਚ ਨੂੰ ਲੱਜਤ ਆ ਗਈ। ਗਿਆਨੀ ਪੂਰਨ ਸਿੰਘ ਉਸ ਦਾ ਕਦੋਂ ਦਾ ਅੱਖ ਤਿੰਨ ਤੁਰਿਆ ਆ ਰਿਹਾ ਸੀ। ਇਹ ਤਾਂ ਗੱਲ ਕਹਿੰਦੇ ਸੀ ਵੀ ਮਾੜੀ ਮੋਟੀ ਪੁੱਛ ਦੱਸ ਹੀ ਕਰਨੀ ਹੈ। ਉਹ ਇਹਨਾਂ ਨੇ ਕਰ ਲਈ, ਨਿਕਲਣਾ ਮੇਰੇ ਅੰਦਰੋਂ ਕੀ ਸੀ, ਬਸ ਹੱਡ ਜਰਖਲ ਦਿੱਤੇ ਨੇ। ਚਲੋ ਮੈਂ ਤੁਹਾਨੂੰ ਲੈਣ ਆਇਆ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਸਵੇਰੇ ਮੂੰਹ ਹਨੇਰੇ ਹੀ ਇੱਧਰ ਨੂੰ ਤੁਰ ਪਿਆ। ਮੈਂ ਤਾਂ ਕੋਈ ਪੰਚਾਇਤ ਦਾ ਬੰਦਾ ਵੀ ਨਾਲ ਨਹੀਂ ਲਿਆ, ਤੇ ਵਾਧੂ ਲੇਟ ਹੁੰਦੇ ਫਿਰਾਂਗੇ, ਚਲੋ ਚੱਲੀਏ। ਕਹਿੰਦੇ ਆ ਤਾਂ ਚੱਲ ਵੜਦੇ ਆ। ਗਿਆਨੀ ਹਾਏ ਕਹਿ ਕੇ ਉੱਠ ਖੜ੍ਹਾ। ਉਸ ਦੇ ਬੁੱਢੇ ਹੱਡ ਚਿਲੂੰ ਚਿਲੂੰ ਕਰਦੇ ਸਨ। ਬਾਹਰ ਨਿਕਲਦਿਆਂ ਨੂੰ ਉਹਨਾਂ ਨੂੰ ਕਿਸੇ ਨਾ ਬੁਲਾਇਆ। ਥਾਣੇ ਤੋਂ ਬਾਹਰਲੇ ਹੋਟਲ ਤੇ ਖੜ੍ਹ ਕੇ ਸਰਪੰਚ ਨੇ ਖੁਦ ਚਾਹ ਪੀਤੀ ਤੇ ਗਿਆਨੀ ਨੂੰ ਗਰਮ ਗਰਮ ਦੁੱਧ ਪਿਆਇਆ। ਗਿਆਨੀ ਦੀਆਂ ਅੱਖਾਂ ਉਘੜ ਆਈਆਂ, ਸਰੀਰ ਅੰਦਰ ਨਿਗਾਸ ਭਰ ਗਿਆ। ਉਹ ਬੱਸ ਫੜ ਪਿੰਡ ਆ ਗਏ। ਸਾਰੇ ਪਿੰਡ ਵਿੱਚ ਸਰਪੰਚ ਵੱਲੋਂ ਗਿਆਨੀ ਨੂੰ ਛੁਡਾਉਣ ਵਾਲੀ ਗੱਲ ਦੀ ਚਰਚਾ ਛਿੜ ਪਈ। ਸਰਪੰਚ ਦੀ ਧੁੰਮ ਮਚ ਗਈ। ਸਾਰਾ ਪਿੰਡ ਹੈਰਾਨ ਸੀ। ਸਰੀਰ ਅੰਦਰ ਨਿਗਾਸ ਭਰ ਗਿਆ। ਉਹ ਬੱਸ ਫੜ ਪਿੰਡ ਆ ਗਏ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।